ਕੀ ਕਹਣਾ ਚਾਹੁੰਗਾ ਜਿਹੜਾ ਪੇਸ ਕਰ। ਸਤਿ ਸ੍ਰੀ ਅਕਾਲ ਜੀ ਸਾਰਾ ਮੇਰਾ ਨਾਮ ਹਰਜਿੰਦਰ ਸਿੰਘ ਢਿੱਲੋਂ ਸੂਬਾ ਪ੍ਰਧਾਨ ਪੰਜਾਬ ਦੁੱਧ ਦੀ ਡੇਰੀ ਯੂਨੀਅਨ ਏਕਤਾ ਅੱਜ ਦੀ ਜੋ ਪ੍ਰੈਸ ਕਾਨਫਰੈਂਸ ਹੈ ਜਿਵੇਂ ਕਿ ਹੁਣ ਧਿਆਰਾ ਦਾ ਸੀਜ਼ਨ ਆ ਜੀ ਜੋ ਮੈਕਮਾਗਾ ਮੈਕਮੇ ਵੱਲੋਂ ਸੈਂਪਲਿੰਗ ਵਗੈਰਾ ਕੀਤੀ ਜਾਂਦੀ ਹੈ ਤਾਂ ਇਹ ਹੋਣੀ ਵੀ ਚਾਹੀਦੀ ਹੈ ਕਿਉਂਕਿ ਖਾਨ ਬੇਲੀਆਂ ਪਿੰਡ ਵਾਲਾਂ ਚੀਜ਼ਾਂ ਦਾ ਜਿਹੜਾ ਅਸੀਂ ਕੰਮ ਕਰਦੇ ਹਾਂ ਦੁੱਧ ਜਾਂ ਦੁੱਧ ਤੋਂ ਬਣੀਆਂ ਮਠਿਆਈਆਂ ਹੋਊਗੀਆਂ ਜਿਵੇਂ ਵੀ ਵਧੀਆ ਗੱਲ ਆ ਸੈਂਪਲਿੰਗ ਹੋਣੀ ਚਾਹੀਦੀ ਆ ਪਰ ਅੱਜ ਕੀ ਹੋਇਆ ਅਸੀਂ ਇੱਕ ਅਖਬਾਰ ਦੀ ਕਟਿੰਗ ਕਿਸੇ ਵਿਅਕਤੀ ਵੱਲੋਂ ਵਟਸਐਪ ਕੀਤੀ ਗਈ ਜਦੋਂ ਉਹਦੇ ਵਿੱਚ ਦੇਖਿਆ ਤਾਂ ਸਾਡੇ ਇਹ ਜਿਹੜੇ ਸਾਥੀ ਆ ਉਹ ਪੰਜਾਬ ਦੁੱਧ ਡੇਰੀ ਉਹਨਾਂ ਨੇ ਏਕਤਾਰੇ ਦਫ਼ਤਰ ਪਹੁੰਚੇ ਆ ਜਿਵੇਂ ਹੁਣ ਇਹ ਹੈਗੇ ਆ ਮਾਨ ਡੇਰੀ ਆ ਤੁਸੀਂ ਇਹਨਾਂ ਨੂੰ ਵੀ ਪੁੱਛ ਸਕਦੇ ਹੋ ਇਹਨਾਂ ਦਾ ਜਿਹੜਾ ਅਖਬਾਰ ਦੀ ਕਟਿੰਗ ਦੇ ਵਿੱਚ ਨਾ ਪਾਇਆ ਗਿਆ ਕਿ ਸੈਂਪਲਿੰਗ ਹੋਈ ਹੈ ਇੰਨੀ ਫੈਟ ਗ੍ਰੈਵਿਟੀ ਆਈ ਹੈ ਵੀ ਸੈਂਪਲ ਫੇਲ ਹੋਏ ਜਾਂ ਪਾਣੀ ਦੀ ਮਾਤਰਾ ਪਾਈ ਗਈ ਪਰ ਇਹਨਾਂ ਦਾ ਕਹਿਣਾ ਇਹ ਹੈ ਵੀ ਸੈਂਪਲਿੰਗ ਸਾਡੀ ਹੋਈ ਨਹੀਂ ਗਈ ਇਹ ਪਾਪਾ ਕੁ ਦਡੇਰੀ ਤੋਂ ਆਏ ਇਨਾਂ ਦੀ ਵੀ ਸੈਂਪਲਿੰਗ ਹੋਈ ਤਾਂ ਸੋ ਮੈਂ ਕਪਾਲ ਡੇਰੀ ਦਾ ਓਨਰ ਆ ਆਪਣਾ ਵੀ ਨਾਮ ਪਾਇਆ ਗਿਆ ਪਰ ਸੈਂਪਲਿੰਗ ਸਾਡੀ ਕੋਈ ਨਹੀਂ ਹੋਈਗੀ ਇਹ ਮੁਕੇਸ਼ ਡੇਰੀ ਤੋਂ ਆ ਇਹਨਾਂ ਨੂੰ ਵੀ ਪੁੱਛ ਸਕਦੇ ਆ ਇਹਨਾਂ ਦੀ ਵੀ ਨਹੀਂ ਹੋਈਗੀ ਇਹ ਪੂਰੀ ਡੇਰੀ ਤੋਂ ਤੇ ਬਾਬਾ ਫਰੀ ਡੇਰੀ ਤੋਂ ਜਿਨਿਕੇ ਜਿਹੜੀਆਂ ਇਹ ਇਹਨਾਂ ਦਾ ਡੇਰੀਆਂ ਦਾ ਨਾਮ ਲਿਖ ਕੇ ਅਖਬਾਰ ਦੇ ਵਿੱਚ ਇਹ ਦਿੱਤਾ ਗਿਆ ਵੀ ਇਹਨਾਂ ਡੇਰੀਆਂ ਤੋਂ ਸੈਂਪਲਿੰਗ ਹੋਈ ਹੈ ਤੇ ਇਹਦੇ ਚ ਜਿਹੜੇ ਹੈਗੇ ਪੋਸ਼ਟਿਕ ਤੱਤ ਆ ਵੀ ਦੁੱਧ ਦੇ ਵਿੱਚ ਉਹ ਘੱਟ ਪਾਏ ਗਏ ਵੀ ਫੈਂਟ ਘੱਟ ਹੈ ਵੀ ਜਾਂ ਪਾਣੀ ਦੀ ਮਾਤਰਾ ਪਾਈ ਗਈ ਹੈ ਨਾ ਲਿਖ ਕੇ ਆਪਾਂ ਕਹਿ ਲਈਏ ਵੀ ਕੋਈ 50 ਸਾਲਾਂ ਤੋਂ ਕੰਮ ਕਰਦਾ ਹੈ ਕੋਈ 30 ਸਾਲਾਂ ਤੋਂ ਕਰਦਾ ਹੈ ਕੋਈ 20 ਸਾਲਾਂ ਤੋਂ ਕਈਆਂ ਦਾ ਪਿਤਾ ਪੁਰਖੀ ਧੰਦਾ ਹੈਗਾ ਤਾਂ ਉਹ ਕਿਤੇ ਨਾ ਕਿਤੇ ਇਹਨਾਂ ਦੇ ਮਨ ਨੂੰ ਇਹ ਜਿਹੜਾ ਹੈਗਾ ਇੰਨੇ ਚਿਰ ਦਾ ਸਾਡਾ ਨਾਮ ਬਣਾਇਆ ਇੱਕ ਸਕਿੰਟ ਦੇ ਵਿੱਚ ਆਪਾਂ ਕਹਿ ਲਈਏ ਖਬਰ ਲਾ ਕੇ ਵੀ ਕਿਤੇ ਨਾ ਕਿਤੇ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇਹਨਾਂ ਦਾ ਜਿਹੜਾ ਰਜਗਾਰ ਹੈ ਇਹਨੂੰ ਆਪਾਂ ਕਹਿ ਲਈਏ ਵੀ ਬੁਰੀ ਤਰ੍ਹਾਂ ਹੈਗਾਗਾ ਉਹ ਕੱਲ ਉਧਰੋਂ ਦਾ ਧਿਆਨ ਦਾ ਸੀਜ਼ਨ ਹੈ ਜਿਹੜੇ ਗੱਕੀ ਹੈ ਉਹ ਸਵਾਲ ਕਰਦੇ ਆ ਵੀ ਐਂ ਕਰਕੇ ਤੁਹਾਡੀ ਖਬਰ ਲੱਗੀ ਹੈ ਤੇ ਉਹਦੇ ਚ ਪਾਣੀ ਆਇਆ ਇਹਦੀ ਐਸਐਨਐਫ ਘਟਾ ਆਏ ਆ ਸੋ ਮਨਸ਼ਾ ਕੀ ਲੱਗਦੀ ਹੈ ਇਹਦੇ ਪਿੱਛੇ ਨਹੀਂ ਮਨਸ਼ਾ ਤਾਂ ਹੁਣ ਆ ਦੇਖੋ ਜੀ ਇਹ ਤਾਂ ਜਾਂਦਾ ਜਿ ਜਿਨੇ ਖਬਰ ਲਾਈ ਹੈ ਜਿਵੇਂ ਕਿ ਅਸੀਂ ਇਹ ਪਤਾ ਕਰ ਰਹੇ ਆਂ ਵੀ ਕਿਹੜੇ ਮੰਨ ਲਓ ਪੱਤਰਕਾਰ ਵੱਲੋਂ ਲਾਈ ਗਈ ਹੈ ਕਿਉਂਕਿ ਅਸੀਂ ਬਹੁਤ ਆਸ ਉਮੀਦ ਕਰਦੇ ਆਂ ਛੋਟੇ ਤੋਂ ਮੰਨ ਲਓ ਜਿਹੜਾ মিডিਆ ਹੈਗਾ ਉਹ ਲੋਕਤੰਤਰ ਦਾ ਚੌਥਾ ਥੰਮਾ ਤੁਸੀਂ ਜਿਹੜਾ ਲੋਕ ਹਿੱਤ ਦੀ ਆਵਾਜ਼ ਆ ਉਹ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣੀ ਹੁੰਦੀ ਆ ਔਰ ਸਮੇਂ-ਸਮੇਂ ਸਰ ਤੁਸੀਂ ਪਹੁੰਚਦੇ ਵੀ ਆ ਸਾਡੇ ਕੋਲੋਂ ਕੋਲੇ ਤੇ ਜੋ ਕੋਈ ਸਾਡੀ ਜਥੇਬੰਦੀ ਦੀ ਮੰਗ ਹੁੰਦੀ ਆ ਆਵਾਜ਼ ਆ ਜਿਹੜੀ ਉਹ ਸਾਡੀ ਬਲੰਦ ਕਰਦੇ ਹੋ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਆ ਪਰ ਜਿਹੜਾ ਕਿਤੇ ਨਾ ਕਿਤੇ ਅਖਬਾਰ ਦੇ ਵਿੱਚ ਇਹ ਖਬਰ ਲੱਗੀ ਆ ਇਹ ਇੱਕ ਮੰਦ ਭਾਗੀ ਆ ਕਿਉਂਕਿ ਪਹਿਲੇ ਹੀ ਜਿਹੜਾ ਰਜਗਾਰ ਆ ਉਹ ਹੈ ਨਹੀਂ ਕਿ ਮੰਨ ਲਓ ਵੀ ਲੋਕ ਆਪ ਦਾ ਰਜਗਾਰ ਲੋਕਾਂ ਨੇ ਆਪ ਖੜਾ ਕਰਿਆ ਨੌਕਰੀਆਂ ਜਿਹੜੀਆਂ ਉਹ ਮਿਲਦੀਆਂ ਨਹੀਂ ਆ ਪਰ ਇਸ ਤਰ੍ਹਾਂ ਦੀਆਂ ਝੂਠੀਆਂ ਖਬਰਾਂ ਲਾ ਕੇ ਜੇਕਰ ਕੋਈ ਅਸਲੀਅਤ ਹੋਵੇ ਫਿਰ ਹੋਰ ਗੱਲ ਆ ਤੁਹਾਨੂੰ ਤੁਹਾਨੂੰ ਲੱਗਦਾ ਨਹੀਂ ਹੈਗਾ ਕਿ ਨਾ ਪਾ ਕੇ ਕਿਸੇ ਨਾ ਕਿਸੇ ਖਾਨਾ ਪੂਰਤੀ ਕੀਤੀ ਗਈ ਹੈ ਵੀ ਗਾਗਦਾ ਜੀ ਆਪਾਂ ਦਿਖਾ ਦਿਓ ਵੀ ਚੈਕਿੰਗ ਹੋਈ ਹੈ ਨਹੀਂ ਕਾਗਜ਼ਾਂ 'ਚ ਇਹ ਤਾਂ ਹੁਣ ਜਾਂ ਤਾਂ ਉਹ ਬੰਦਾ ਦੱਸੂਗਾ ਜਿਵੇਂ ਕਿ ਅਸੀਂ ਨਾਮ ਵਗੈਰਾ ਵੀ ਪਤਾ ਕਰ ਰਹੇ ਆ ਤਾਂ ਸਾਡਾ ਤਾਂ ਮੀਡੀਆ ਨੂੰ ਬੁਲਾਉਣ ਦਾ ਇਹੀ ਮਤਵ ਵਾਲਾ ਹੈ ਵੀ ਸਾਨੂੰ ਇਹ ਸਪਸ਼ਟ ਕੀਤਾ ਜਾਵੇ ਵੀ ਇਸ ਤਰ੍ਹਾਂ ਦੀ ਜਿਹੜੀ ਘਰਾਉਣੀ ਹਰਕਤ ਹੈ ਜਿਹੜੇ ਅਖਬਾਰ ਨੇ ਲਾਈ ਹੈ ਖਬਰ ਵੀ ਉਹਨੂੰ ਕਿਹਨੇ ਖਬਰ ਦਿੱਤੀ ਕਿੱਥੋਂ ਰਿਪੋਰਟ ਆਈ ਉਹ ਰਿਪੋਰਟ ਜਨਤਕ ਕੀਤੀ ਜਾਵੇ ਜਾਂ ਸਾਡਾ ਜਿਵੇਂ ਦਫ਼ਤਰ ਆ ਬੀਬੀ ਵਾਲੇ ਚੌਂਕ ਦੇ ਵਿੱਚ ਕਮਲਨਾਹਿਰੂ ਕਲੋਨੀ ਦੇ ਵਿੱਚ ਪੰਜਾਬ ਦੁੱਧੇੜੀ ਉਹਨਾਂ ਨੇ ਇੱਕ ਤਾਂ ਦਫ਼ਤਰ ਆ ਮੈਂ ਸੂਬਾ ਪ੍ਰਧਾਨ ਮਿਲ ਕੇ ਜਿਹੜਾ ਹੈਗਾ ਸਾਨੂੰ ਇਹ ਸਪਸ਼ਟ ਕੀਤਾ ਜਾਵੇ ਤੁਸੀਂ ਮੈਂ ਤੁਹਾਨੂੰ ਬੇਨਤੀ ਕਰਦਾ ਹਾਂਗਾ ਜਿਵੇਂ ਆਪਣੇ ਸਹਾਇਕ ਫੂਡ ਕਮਿਸ਼ਨਰ ਆ ਅਮਰਤਪਾਲ ਛੋਟੀ ਜਾਂ ਮਾਨਯੋਗ ਆਪਣੇ ਉਚਾਰ ਇਨਸਪੈਕਟਰ ਵੀ ਆ ਉਹਨਾਂ ਨੂੰ ਮਿਲ ਕੇ ਵੀ ਉਹਨਾਂ ਤੋਂ ਇਹ ਜ਼ਰੂਰ ਉਹ ਜਿਹੜਾ ਹੈਗਾਗਾ ਪਤਾ ਕੀਤਾ ਜਾਵੇ ਵੀ ਕੀ ਆਹ ਜਿਹੜੀ ਅਖਬਾਰ ਦੇ ਵਿੱਚ ਖਬਰ ਲੱਗੀ ਹੈ ਕੋਈ ਇਹ ਸੈਂਪਲਿੰਗ ਇਸ ਤਰ੍ਹਾਂ ਦੀ ਹੋਈ ਹੈ ਕੋਈ ਰਿਪੋਰਟ ਇਸ ਤਰ੍ਹਾਂ ਦੀ ਆਈ ਹੈ ਕਿਉਂਕਿ ਇਹਨਾਂ ਨੂੰ ਨਾ ਕੋਈ ਨੋਟਿਸ ਆਇਆ ਨਾ ਕੋਈ ਮੈਕਮੇ ਬੰਗੋ ਨਾ ਹੀ ਕੋਈ ਇਹਨਾਂ ਦੇ ਸੈਂਪਲ ਲੈਣ ਆਇਆ ਨਾ ਇਹਨਾਂ ਦੇ ਕਿਤੇ ਕੋਈ ਸਾਈਨ ਹੋਏ ਆ ਤਾਂ ਫਿਰ ਇਹ ਖਬਰ ਕਿਵੇਂ ਲੱਗ ਗਈ ਸੋ ਇਹ ਚਿੰਤਾ ਦਾ ਵਿਸ਼ਾ ਹੈਗਾ ਬਹੁਤ ਹੀ ਮੰਦਪਾਗੀ ਗੱਲ ਆ ਤਾਂ ਸਾਰੇ ਇਹ ਸਾਥੀ ਆ ਜਿਹੜੇ ਜਥੇਬੰਦੀ ਦੇ ਵਿੱਚ ਪਹੁੰਚੇ ਸੀ ਮੈਂ ਇਹਨਾਂ ਦਾ ਆਗੂ ਹੋਣ ਦੇ ਨਾਤੇ ਇਹ ਜ਼ਰੂਰੀ ਸਮਝਿਆ ਕਿ ਆਪਾਂ ਜਿਹੜੀ ਹੈਗੀ ਆਵਾਜ਼ ਆ ਉਹ ਆਪਦੀ ਬੁਲੰਦ ਕਰਕੇ ਸੋ ਮੇਰੀ ਬੇਨਤੀ ਹੈ ਜਿਹੜੇ ਅਖਬਾਰ ਵੱਲੋਂ ਇਹ ਕਣੌਣੀ ਹਰਕਤ ਕੀਤੀ ਗਈ ਹੈ ਕਿਹਦੇ ਕਹਿੰਦੇ ਕੀਤੀ ਗਈ ਹੈ ਕਿਉਂ ਕੀਤੀ ਗਈ ਹੈ ਉਹ ਜ਼ਰੂਰ ਸਪਸ਼ਟ ਕੀਤਾ ਜਾਵੇ ਨਹੀਂ ਜਿਹੜੀ ਕੋਈ ਅਗਲੀ ਕਾਰਵਾਈ ਆ ਅਸੀਂ ਆਪਦਾ ਸੂਬੇ ਦੀ ਮੀਟਿੰਗ ਬੁਲਾ ਕੇ ਕੋਈ ਉਸ ਹਿਸਾਬ ਨਾਲ ਅੱਗੇ ਵਧਾਂਗੇ ਠੀਕ ਹੈ ਥੈਂਕ ਯੂ ਆ ਜੀ ਹੁਣ ਖੜ੍ਹ ਜਾਓ ਮਾੜਾ ਕਰ ਲਿਓ ਆ ਜਾਓ ਪਿੱਛੇ ਖੜ੍ਹ ਜਾਓ ਇੱਕ ਸ਼ਾਟ ਕਰ ਲਿਓ ਠੀਕ ਤੁਹਾਡਾ ਪਿਆਰ ਨਾਲ ਤੇਰਾ ਮਨ ਨਾ ਇਹ ਨੂੰ ਤੈਨੂੰ ਪਤਾ ਹੈ ਬਾਅਦ ਤੱਕ ਥੱਲੇ ਨਾ ਨਹੀਂ ਬੈਠ ਕੇ ਚੰਗੇ ਕਦਮ ਦੇ ਤੂੰ ਵੀ ਕਰ ਲੋ ਅਸੀਂ ਵੀ ਕਰ ਲੈਂਦੇ ਉਹਦੋਂ ਬਾਅਦ ਤੁਸੀਂ ਬੈਠ ਕਰ ਲੋ ਭਾਈ ਸਾਹਿਬ ਉਹ ਦੇਖੋ ਰਾਣੀ ਲੱਗ ਤੁਸੀਂ ਤਾਂ ਨਹੀਂ ਮੈਂਬਰ ਕਿਤੇ ਇਧਰ ਹੋ ਇੱਥੇ ਨਹੀਂ ਵਿੱਚ ਘੱਟ ਤੁਸੀਂ ਨਾਲ ਹੋ ਤਾਂ ਭਾਈ ਨਾਲ ਹੋ ਜਿਹੜੇ ਦੋਦੀ ਯੂਨੀ ਨਾਲੇ ਉਹ ਤਾਂ ਭਾਈ ਜੀ ਮਗਰ ਲੁਕੀ ਜਾਂਦਾ ਇਧਰ ਆਓ ਤੁਸੀਂ ਇਧਰ ਆਓ ਇੱਥੇ ਪਹਿਲਾ ਹੋ ਜਾਏਗਾ ਆ ਗਿਆ ਬੰਦੇ